ਪੂਰੀ ਇਮਾਨਦਾਰੀ ਔਰ ਪੂਰੇ ਜੋਸ਼ੋ ਖਰੋਸ਼ ਦੇ ਨਾਲ ਆਪਾਂ ਇਹ ਲੜਾਈ ਲੜਨੀ ਹੈ ਤੇ ਜਿੱਤਣੀ ਹੈ। ਨਿੱਜੀ ਹਿੱਤ ਨੇ ਜਿਹੜੇ, ਨਿੱਜੀ ਹਿੱਤਾਂ ਨੂੰ ਪਿੱਛੇ ਛੱਡ ਕੇ ਪਾਰਟੀ ਔਰ ਪੰਜਾਬ ਦੇ, ਲੁਧਿਆਣੇ ਦੇ ਹਿੱਤ ਨੇ ਜਿਹੜੇ, ਉਹਨਾਂ ਤੇ ਪਹਿਰਾ ਰਲ ਮਿਲ ਕੇ ਆਪਾਂ ਸਾਰਿਆਂ ਨੇ ਦੇਣਾ ਹੈ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ। ਅੱਜ ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਚੱਲੇ ਆ ਸਾਰੇ ਸਾਥੀਆਂ ਦੇ ਨਾਲ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਤਾਂ ਕਿ ਸ਼ੁਕਰਾਨਾ ਉਸ ਪਰਮਪਿਤਾ ਪ੍ਰਮਾਤਮਾ ਦਾ ਕਰ ਸਕੀਏ, ਸੰਗਤ ਦਾ ਕਰ ਸਕੀਏ, ਪਾਰਟੀ ਲੀਡਰਸ਼ਿਪ ਦਾ ਕਰ ਸਕੀਏ। ਸੋ ਤੁਹਾਡਾ ਸਾਰਿਆਂ ਦਾ, ਤੁਹਾਨੂੰ ਕਦੇ ਵੀ ਇਹ ਸੋਚਣ ਦੀ ਲੋੜ ਨਾ ਪਵੇ ਕਿ ਕੋਈ ਲੀਡਰ ਹੈ ਜਾਂ ਕੋਈ ਪ੍ਰਧਾਨ ਹੈ। ਨਾ, ਅਸੀਂ ਲੋਕ ਵੀ ਤੁਹਾਡੇ ਵਿੱਚੋਂ ਹੀ ਹਾਂ। ਤੁਹਾਡਾ ਹੁਕਮ ਸਿਰ ਮੱਥੇ, ਪਾਰਟੀ ਦੇ ਵਿੱਚ ਵੀ ਤੇ ਸਰਕਾਰੇ ਦਰਬਾਰੇ ਵੀ ਮੰਨਿਆ ਜਾਵੇ। ਇਸ ਚੀਜ਼ ਨੂੰ ਇਨਸ਼ੋਰ ਕਰਨ ਦੀ ਗਰੰਟੀ ਹੈ ਜਿਹੜੀ, ਉਹ ਮੇਰੀ ਹੋਊਗੀ। ਮੇਰੇ ਸਾਥੀ ਵੀਰੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ।